ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। sandhu badarpuria dairy farm ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਦੀ ਵਿਜ਼ਿਟ ਪਿੰਡ ਨਵਾਂ ਪਿੰਡ ਫਤਿਹਪੁਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਓਨਰ ਸਰਦਾਰ ਸ਼ਮਸ਼ੇਰ ਸਿੰਘ ਚੱਠੂ ਸਾਹਿਬ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਆਪ ਜੀ ਨੂੰ ਤਾਂ ਪਤਾ ਹੀ ਹੈ, ਬਹੁਤ ਵੀਡੀਓ ਅਪਲੋਡ ਆਪਣੇ ਚੈਨਲ ਤੇ ਇਹਨਾਂ ਦੀਆਂ। ਚੰਗੇ ਦੁਧਾਰੂ ਪਸ਼ੂ, ਚੰਗੇ ਮਿਲਕ ਰਿਕਾਰਡ ਵਾਲੇ ਲੈ ਕੇ ਆਉਂਦੇ ਆ ਤੇ ਕੀਮਤ ਪੱਖੋਂ ਹਿਸਾਬ ਲਾਈਏ ਤੇ ਬਿਲਕੁਲ ਨਾਰਮਲੀ ਜਾਇਜ਼ ਕੀਮਤ ਹੀ ਹੁੰਦੀ ਆ, ਕੋਈ ਬਾਹਲੀ ਜਾਰੀ ਨਹੀਂ ਕਰਦੇ, ਕਿਉਂਕਿ ਆਪ ਜੀ ਨੂੰ ਤੇ ਪਤਾ ਹੀ ਆ, ਜਿੰਨਾ ਗੁੜ ਪਾਵਾਂਗੇ ਮਿੱਠਾ ਓਨਾ ਹੀ ਹੋਣਾ ਹੈ। ਤੇ ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਲ ਨੂੰ ਆਲ ਸੈੱਟ ਕਰਨਾ, ਕਿਉਂਕਿ ਆਉਣ ਵਾਲੀ ਵੀਡੀਓ ਦਾ ਜੋ ਵੀ ਨੋਟੀਫਿਕੇਸ਼ਨ ਆ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਸ ਕਰਦੇ ਆ ਕਿ ਜੋ ਵੀ ਸਾਡੇ ਚੈਨਲ ਦੇ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਤੇ ਆਓ ਵਧੇਰੇ ਜਾਣਕਾਰੀ ਲੈ ਕੇ ਦਈਏ ਬਾਈ ਤੋਂ। ਉਹ ਤੋਂ ਪਹਿਲਾਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਆਸ ਕਰਦੇ ਹਾਂ ਜੋ ਇਸ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਤੇ ਆਓ ਕਰੀਏ ਬਾਈ ਨਾਲ ਗੱਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾਓ ਕੀ ਹਾਲ ਜੀ?
ਕਿਰਪਾ ਮਹਾਰਾਜ ਦੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ ਸਾਰਾ?
ਸਭ ਗਹਿਮੋ ਗਹਿਮ ਹੈ ਜੀ।
ਜਨਮ ਗਾਇਮ ਚਾਹੀਦਾ।
ਤੇ ਅੱਜ ਫਿਰ ਚੰਗੇ ਬੰਬ ਕੱਢੇ ਜੇ ਪੀਸ
ਹਾਂਜੀ, ਆ ਤਿੰਨ ਨੇ ਆਪਣੇ ਕੋਲ, ਦੋ ਮੱਝਾਂ ਤੇ ਇੱਕ ਗਾਂ ਹੈ।
ਤਿੰਨ। ਅੱਛਾ, ਦੋ ਮੱਝਾਂ ਤੇ ਇੱਕ ਗਾਂ ਰਾਤ ਦੀ ਸੂਈ ਆ।
ਹਾਂ, ਰਾ ਗਾਂ ਰਾਤ ਦੀ ਸੂਈ ਆ, ਇੱਕ ਨੀਲੀ ਦੀ ਆ।
ਹਾਂਜੀ, ਆਪਣਾ ਐਡਰੈਸ ਦੱਸ ਦੇ ਆਪਣੇ ਭੈਣ ਭਰਾਵਾਂ ਨੂੰ ਇੱਕ।
ਐਡਰੈਸ ਮੇਰਾ ਪਿੰਡ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ,
ਫੋਨ ਨੰਬਰ ਹੈ, ਨਾਮ ਮੇਰਾ ਸ਼ਮਸ਼ੇਰ ਸਿੰਘ, ਫੋਨ ਨੰਬਰ ਹੈਗਾ ਏ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਬਾਈ ਸ਼ਮਸ਼ੇਰ ਜੀ, ਇਹ ਕਿੰਨੇ ਕੁ ਦੁੱਧ ਦੀ ਗਰੰਟੀ ਉਹਨਾਂ ਦਿੱਤੀ ਆਪਾਂ ਨੂੰ? ਮੈਂ ਦੀ ਹਾਂਜੀ।
ਵੀਰ ਜੀ, ਇਹਨੇ ਤੀਜੇ ਸੂਏ ਸੂਣਾ ਹੈ ਇਹ ਮੱਝ ਨੇ, ਤੇ ਚੌਦਾਂ ਕਿੱਲੋ ਦੀ ਆਪਾਂ ਨੂੰ ਗਰੰਟੀ ਹੈ।
ਅੱਛਾ, ਚੌਦਾਂ ਕਿਲੋ ਦੀ।
ਹਾਂਜੀ ਹਾਂਜੀ, ਮੱਝ ਬਹੁਤ ਡਬਲ ਆ ਮੱਝ ਤਾਂ।
ਤੇ ਮੈਂ ਵੀ ਚੰਗੀ ਡਬਲ ਆ।
ਆ ਵੀ ਆ ਮੱਝਾਂ ਨੂੰ ਤਾਂ ਵੇਖੋ ਆਪਣੇ ਕਿੱਥੇ ਆਉਂਦੇ ਹੀ ਇੱਥੇ ਉਹਨਾਂ ਤੇ ਦੂਜਾ ਆਖਿਆ ਆਪਾਂ ਤਾਂ ਵੀ ਫਿਰ ਵੀ ਆਨੇ ਵੀ ਤੁਸੀਂ ਇੱਕ ਸੂਆ ਵੱਧ ਹੀ ਮੰਨ ਕੇ ਚੱਲੋ।
ਸੂਆ ਦੂਜਾ ਏ ਤੇ ਤੀਜਾ ਜੀ, ਜੇ ਵੱਧ ਮੰਨ ਲਓ ਫਿਰ ਕਿਹੜਾ ਜੀ ਬੁੱਢੀ ਹੋ ਚੱਲੀ ਏ, ਸੂਆ ਜੇ ਦੂਜਾ ਹੀ ਹੋਊਗਾ, ਬਾਕੀ ਕੋਈ ਤੀਜਾ ਵੀ ਮੰਨ ਸਕਦਾ ਏ।
ਹਾਂ ਹਾਂ, ਦੂਜਾ ਸੂਆ ਦੂਜਾ ਹੋਊਗਾ। ਤੇ ਬਾਕੀ ਮਾੜਾ ਜਿਹਾ ਖੋਖ ਲੱਥਾ ਇੱਕ ਸਿੰਘ ਦਾ।
ਆ ਇੱਕ ਸਿੰਗ ਦਾ ਖੋਖ ਹੈ ਲੱਤਾ, ਠੀਕ ਆ।
ਹਾਂਜੀ, ਭਿੜ ਕੇ ਨਾ ਕਿਤੇ ਖੋਖ ਲਵਾ ਕੇ।
ਹਾਂ, ਬਾਕੀ ਕੁੰਡੇ ਕੰਡਾ ਸਿੰਗ, ਪਿੱਠ ਪੁੜਾ ਬੜਾ ਏ ਹਨਾ, ਚੌੜਾ।
ਹਾਂਜੀ, ਬਹੁਤ ਜ਼ਿਆਦੀ ਮੱਝ ਠੰਡੀ ਧੀਰੀ ਤੇ ਬਹੁਤ ਜ਼ਿਆਦੀ ਚੰਗੀ ਹੈ।
ਹਾਂ, ਪਰ ਇੱਕ ਗੱਲ ਹੈਗੀ ਆ ਕਿ ਜਿਵੇਂ ਰਜਾਈ ਉਹਨੇ ਆਹ ਮੰਜਾ ਡਾਹੁਣ ਦੀ ਲੋੜ ਨਹੀਂ, ਰਜਾਈ ਪਾ ਕੇ ਉੱਤੇ ਭਾਵੇਂ ਲੰਮੇ ਪਏ ਰਹੋ, ਹਨਾ।
ਹਾਂ, ਨਹੀਂ ਕੋਈ ਗੱਲ ਹੀ ਨਹੀਂ ਤੇ ਆ ਵੇਖੋ ਠੰਡੀ ਧੀਰੀ।
ਆ ਠੰਡੀ ਬੜੀ ਵਾਕਈ, ਜਿਵੇਂ ਗਾਂ ਵਲੈਤ ਨਾਲ ਕੋਈ ਖਲੋਂਦੀ ਆ ਨਾ, ਜਿਵੇਂ ਬਰਫ਼ 'ਚ ਲੱਗੀ ਦੀ। ਥਾਣ ਬਹੁਤ ਸੋਹਣਾ ਪਿਆਰਾ ਲੱਗਾ।
ਦੇਣਾ ਜੇ ਦਸ ਬਾਰਾਂ ਲੈ ਜੂ।
ਦਿਨ ਲੈ ਜਾਣੇ ਜੀ, ਦਿਨ ਪੰਦਰਾਂ ਹੀ ਹੋ ਸਕਦਾ ਤਕਰੀਬਨ ਲੈ ਜੇ।
ਹਾਂਜੀ, ਹਾਂ ਪੰਦਰਾਂ ਵੀ ਖੜ ਸਕਦਾ
ਤੇ ਥਾਣ ਦੋਸਤੋ ਬਹੁਤ ਮਟਾਈ ਵਾਲਾ, ਇਹ ਚੰਗਾ ਸੋਹਣਾ ਹੈ, ਆਰਡਰ ਕੁਆਲਿਟੀ। ਬਾਕੀ ਕੋਈ ਪੁੜਾ ਨਹੀਂ ਅਜੇ ਨਵਾਇਆ।
ਤੇ ਦਿਨ ਪੰਦਰਾਂ ਲੈ ਜੂ ਅਜੇ।
ਦਿਨ ਦਿਨ ਪੰਦਰਾਂ ਲੈ ਜੂ ਤੇ ਭਾਰੇ ਆ ਕਿ ਬਹਿਣ ਤੋਂ ਆਤਰ ਹੋ ਜੂ ਕਰਮਾਂ ਵਾਲੀ, ਬੰਨ ਵਾਲੇ ਤੋੜ ਦੂਗੀ।
ਬੰਨ ਵਾਲੇ ਉੜੇ ਤੋੜ ਦੂਗੀ ਥੱਲੇ
ਪਰ ਮੈਂ ਵੀ ਚੰਗੀ ਆ, ਸੋਹਣੀ ਆ, ਹੈ ਦੁੱਧ ਵਾਲੀ ਆ। ਤੇ ਖੋਲ ਕੇ ਕਰਾਂ ਆਪਣੇ ਭੈਣ ਭਰਾਵਾਂ ਨੂੰ ਦਰਸ਼ਨ ਕਰਾਈਏ।
ਫਿਰ। ਲਓ,
ਤੇ ਲਓ ਭਾਈ ਦੋਸਤੋ, ਕਰ ਲਓ ਚੈੱਕ ਥਾਨ ਲੇਵਾ ਲਾਗੇ ਤੋਂ। ਤੇ ਥਾਨ ਥੂਣ ਬਹੁਤ ਸੋਹਣਾ ਲੱਗਾ, ਆਰਡਰ ਕੁਆਲਿਟੀ ਕਰਮਾਂ ਵਾਲੀ ਨੂੰ। ਪੇਠ ਪੂੜਾ ਬਹੁਤ ਚੰਗੀ ਵੱਡੀ ਜ਼ਬਰਦਸਤ ਆ ਝੋਟੀ। ਠੀਕ ਹੈ ਜੀ। ਲਓ ਜੀ,
ਇਹ ਤਾਂ ਟੈਂਪੂ ਨੂੰ ਕੱਲੀ ਲਾਉਂਦੀ ਆਈ ਆ।
ਟੈਂਪੂ ਜੀ ਇਹ ਜਾਣੀ ਵੱਡੀ ਗੱਡੀ ਤੇ ਆ, ਜਿੰਨੇ ਵੀ ਲਈ ਉਹ ਮਹਿੰਦਰਾ ਗੱਡੀ ਲੈ ਕੇ ਆਵੇ ਫੇਰ ਜਾਣੀ ਜੇ, ਨਿੱਕੇ ਮੋਟੇ ਹਾਥੀ 'ਚ ਨਹੀਂ ਜੀ ਜਾਣੀ ਜਿੱਡਾ ਵਜਨ ਵੱਟਾ। ਠੀਕ ਆ ਨਾ। ਲਓ ਜੀ, ਕਰ ਲਓ ਚੈੱਕ। ਲਓ ਬਹੁਤ ਸੋਹਣੀ ਆ, ਲੈ ਜਾਓ ਭਾਜੀ। ਬਾਕੀ ਵਜਨ ਵੱਟੇ ਵਾਲੀ ਆ ਤੇ ਦੁੱਧ ਬੜੇ ਆਰਾਮਦਾਰੀ ਨਾਲ ਚੌਦਾਂ ਪੰਦਰਾਂ ਕਿਲੋ ਪਾ ਸਕਦੀ ਆ, ਕਿਉਂਕਿ ਦਸਮ ਮੁਤਾਬਕ ਦੁੱਧ ਤੇ ਦੇਣਾ ਕਿਸੇ ਚੀਜ਼ ਨਹੀਂ ਤੇ ਚਰਬੀ ਨੇ। ਬਾਕੀ ਸੋਹਣੀ ਮੈਂ ਜੰਮੀ ਪਲੀ ਚੰਗੀ ਆ,
ਦੁੱਧ ਡੰਗਰ ਚਰਬੀ ਵਾਲਾ ਤੇ ਜਾਤ ਪਾਤ ਵਾਲਾ ਹੀ ਦਿੰਦਾ।
ਜਾਤ ਪਾਤ ਚ ਫੁੱਲ ਆ, ਬਰੀਡ ਚ ਆ।
ਹਾਂ, ਮਾੜਾ ਡੰਗਰ ਨਹੀਂ ਦੁੱਧ ਦਿੰਦਾ।
ਬਾਈ ਫਿਰ ਇਹਦਾ ਕੀ ਲੈ ਦੇ ਕਰ ਦੇਣਾ?
ਲੈ ਤੇ ਵੀਰ ਜੀ ਇਹਦਾ ਮੁੱਲ ਤਾਂ ਕਰਦੇ ਇੱਕ ਦਸ, ਦੇਣ ਲੈਣ ਜਿਹੜੀ ਐਂਡ ਉਹ ਆਪਾਂ ਲੱਖ ਰੁਪਏ ਦੇ ਦਾਂਗੇ,
ਹਾਂਜੀ, ਲੱਖ ਦੀ ਦੇ ਦਾਂਗੇ ਆ ਗਏ।
ਲੱਖ ਦੀ ਦੇ ਦਾਂਗੇ। ਆ ਇਹਦਾ ਮਾਨ ਤਾਨ ਕਰਾਂਗੇ ਵਿੱਚੋਂ ਫਿਰ ਵੀ।
ਠੀਕ ਆ, ਫਿਰ ਤੇ ਜੈ ਜੈ ਕਰਾਂਗਾ ਦੇ।
ਹਾਂ ਜੈ ਜੈ, ਹਾਂ ਲੱਖ ਵਿੱਚੋਂ ਮਾਨ ਤਾਨ ਫਿਰ ਵੀ ਕਰਾਂਗੇ।
ਨਹੀਂ ਬਾਈ, ਇਹ ਗੱਲੋਂ ਠੀਕ ਆ, ਰੇਟ ਜਾਇਜ਼ ਹੁੰਦੇ ਤੁਹਾਡੇ।
ਹਾਂਜੀ, ਬਾਕੀ ਐਡੀ ਮੱਝ ਹੁਣ ਡੇਢ ਡੇਢ ਲੱਖ ਵੀ ਲੋਕ ਮੰਗੀ ਜਾਂਦੇ।
ਨਹੀਂ ਬਾਈ, ਅਜੇ ਚੱਲ ਡੇਢ ਲੱਖ ਦੀਆਂ ਵਿਕਣ ਦੀਆਂ ਏ, ਉਹ ਗੱਲ ਹੈਗੀ ਆ, ਪਰ ਮੈਨੂੰ ਪਤਾ ਕਿ ਤਾਂ ਬਿਲਕੁਲ ਜਾਇਜ਼ ਕੀਮਤ ਆ।
ਹਾਂਜੀ ਹਾਂਜੀ।
ਤੇ ਦੂਜੇ ਹਾਂ ਦੂਜੇ ਨੰਬਰ ਤੇ ਨੀਲੀ ਆ ਗਈ, ਇਹ ਵੀ ਚੰਗੀ ਕੱਢ ਮਾਰੀ ਜੀ, ਜਿਵੇਂ ਅਰਕ ਸੱਟ ਆਂਦੇ ਨਾ ਕੱਢ ਮਾਰੀ, ਉਵੇਂ ਟੌਪ ਦੀ ਕੁਆਲਿਟੀ ਵਾਲੀ ਜੋ ਨੀਲੀ ਤਾਂ ਕੱਢ ਮਾਰੀ।
ਹਾਂ ਤੇ ਅੱਜ ਡੇਢ ਪੰਦਰਾਂ ਇਹਨੇ ਲੈ ਜਾਣੇ ਅਜੇ। ਹਾਂਜੀ, ਆਹ ਨੀਲੀ ਆ ਗਈ। ਹਾਂਜੀ, ਇਹ ਬਹੁਤ ਬਰੀਕੀ ਬਰੂਕੀ ਵਾਲੀ ਸਿੰਗੀ ਵੇ ਲੱਗੀ, ਨਿੱਕੀ ਜਿਹੀ ਸਿੰਗੀ ਵੱਲੋਂ ਨਿੱਘ ਪੋੜਾ ਹਲੋ ਛੋਟੀ ਸਿੰਗੀ।
ਨਹੀਂ ਚੰਗੀ ਹੈ, ਸਿੰਗੀ ਤੇ ਬਹੁਤ ਸੋਹਣੀ ਲੱਗੀ, ਬਹੁਤ ਸੋਹਣੀ ਲੱਗੀ ਸਿੰਗੀ ਸੁੰਗੀ, ਜਿਵੇਂ ਵੱਲ ਤੋਰੀ ਨੂੰ ਨਹੀਂ ਲੱਗੀਆਂ ਹੁੰਦੀਆਂ ਸਪਰਿੰਗ ਜੇ, ਐਵੇਂ ਵਲ ਖਾਦੇ ਪਏ ਆ।
ਹਾਂ ਸਿੰਗੀ ਬਹੁਤ ਸੋਹਣੀ ਲੱਗੀ ਆ। ਹਾਂਜੀ ਹਾਂਜੀ, ਆਹੋ ਉਹ ਚੀਜ਼ ਬਣੀ ਆ। ਇਹ ਵੀ ਥੋੜੀ ਜਿਹੀ ਲਿੱਸੀ ਆ।
ਕਿਉਂ ਔਲਖ ਸਾਹਿਬ, ਠੀਕ ਆ ਤੇਰੀ?
ਹਾਂ ਲਿੱਸੀ ਆ ਥੋੜੀ ਜਿਹੀ, ਕਿ ਸਾਂਭੀ ਨਹੀਂ ਗਈ।
ਜੀ ਬੜੀ ਸੋਹਣੀ।
ਬਾਕੀ ਦੇਣ ਦੇਣ ਇਹਨੇ ਵੀ ਅਜੇ ਸੱਤ ਛੇ ਸੱਤ ਲਏ ਆ।
ਹਾਂ ਨਹੀਂ, ਵੱਟ ਵੁੱਟ ਬਹੁਤ ਇਹਦੇ ਬਹਾਨੇ ਦੇ, ਦੁੱਧ ਵੀ ਬਾਰਾਂ ਤੇਰਾਂ ਕਿਲੋ ਪਾ ਦੂ ਆਰਾਮਦਾਰੀ ਨਾਲ। ਨਹੀਂ
ਦੁੱਧ ਇਹਨਾਂ ਤੇ ਅਜੂ ਬੜੇ ਆਰਾਮ ਨਾਲ ਬਾਰਾਂ ਕਿਲੋ ਦੁੱਧ ਬੜੇ ਆਰਾਮ।
ਆ ਨਹੀਂ ਸੋਹਣੀ ਹੈ ਮੱਝ ਜੀ।
ਤੇ ਖੋਲ ਕੇ ਦਰਸ਼ਨ ਕਰਾਈਏ ਆਪਣੇ ਦੋਸਤਾਂ ਨੂੰ।
ਲਓ ਵੀਰ ਜੀ, ਖੋਲ ਦੇਣਾ।
ਲਓ ਜੀ, ਥਣ ਥੁਣ ਤੇ ਇਹਦਾ ਬੜਾ ਪਿਆਰਾ ਲੱਗਾ ਏ।
ਹਾਂ, ਥਣ ਬਹੁਤ ਹੈ, ਟਿੱਪਣ ਟਿੱਪਣ ਬੜੀ ਆ, ਪੋਲੀ ਰੂਹ ਵਰਗੀ।
ਹਾਂ, ਬਾਕੀ ਅਜੇ ਵੱਟ ਪਏ ਵਾਨੇ ਦੇ,
ਅਜੇ ਹਫਤਾ ਨਹੀਂ ਸੂੰਦੀ,
ਨਹੀਂ ਲੈ ਜਾਣਾ ਟਾਈਮ ਇਹਨੇ ਸੱਜਣੋ, ਟਾਈਮ ਹਫਤਾ ਲੈ ਜੂਗੀ, ਹਫਤਾ ਨਾ ਖੜੂਗੀ ਕੋਈ ਦਿਹਾੜੀ ਇੱਕ ਅੱਧੀ ਦਿਨ ਵੱਧ ਘੱਟ ਲੈ ਜੂ।
ਹਫਤਾ ਲੈ ਜੂ। ਦੁੱਧ
ਬਾਕੀ ਮੈਂ ਪਤਲੀ ਚਮੜੀ ਦੀ ਆ ਤੇ ਸੋਹਣੀ ਆ ਜਿੰਨੀ ਵੀ ਹੈਗੀ ਆ।
ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿੱਲੋ ਇਹਦਾ ਵੀ ਦੱਸਿਆ ਨਾ।
ਹੂੰ ਮੱਝ ਤੇ ਕਹਿੰਦੀ ਕਿ ਲੈ ਜਾਓ ਲੈ ਜਾਓ, ਹੁਣ ਪਸ਼ੂ ਬੜੇ ਆ, ਨਹੀਂ ਤੇ ਲੈ ਹੀ ਜਾਈਏ। ਚਲੋ ਜਿੰਦੇ ਕਰਮਾਂ 'ਚ ਵੇਹਨੇ ਹੁਣ ਕਿੱਥੋਂ ਦਾ ਦਾ ਵੀਜ਼ਾ ਲੱਗਦਾ ਕਰਮਾਂ ਵਾਲੀ ਦਾ, ਕਿੱਥੋਂ ਦੀ।
ਲੰਮੀ ਲੰਮੀ ਵੇਖੋ ਕਿੰਨੀ ਦੋ ਕਰਮਾਂ ਲੰਮੀ ਹੋਈ।
ਨਹੀਂ ਲੰਬੀ ਤੇ ਬਹੁਤ ਜ਼ਿਆਦੀ ਆ, ਹਾਈਟ ਬੜੀ ਆ।
ਹਾਂ, ਸਿਰਫ ਉੱਤੋਂ ਸਮੀ ਨਹੀਂ ਗਈ।
ਹੂੰ ਬਾਕੀ ਉੱਤੋਂ ਥੋੜੀ ਰੁੱਖੀ, ਕਿਉਂਕਿ ਅੱਜ ਕੱਲ ਪੱਠੇ ਤੇ ਮੇਰੇ ਵਰਗਾ ਕੋਈ ਪਾ ਕੇ ਨਹੀਂ ਖੁਸ਼। ਲਓ ਜੀ, ਬਹੁਤ ਸੋਹਣੀ ਆ ਨੀਲੀ ਰਾਵੀ, ਸਾਰੀਆਂ ਹੀ ਨਿਸ਼ਾਨੀਆਂ A to Z ਪੂਰੀਆਂ ਨੇ, ਬਿੱਲੀ ਮਣਕੀ ਅੱਖ।
ਹਾਂਜੀ ਸਰ,
ਠੀਕ ਹੈ ਜੀ, ਇੱਕ ਵਾਰ ਮੁਖੜਾ ਦਿਖਾ ਦਿਓ,
ਜਿਹੜੀ ਪਰਾਂ ਨੂੰ ਮੂੰਹ ਕਰ
ਮੁਖੜੇ ਦੇ ਦਰਸ਼ਨ ਕਰਾ ਦਿਓ। ਲਓ ਜੀ, ਕਿਉਂਕਿ ਸਿੰਗ ਸੁੰਗ ਲਓ ਜੀ, ਕਰ ਲਓ ਦਰਸ਼ਨ।
ਸਿੰਘ ਵਿਖਾ ਲਿਆ ਕਰਾਈ ਨਾ, ਸਿੰਗੀ ਵੇ ਘੜ ਘੜ ਲੱਗੀ ਨੀਲੀ।
ਠੀਕ ਆ, ਸਿੰਘ ਸਿੰਗੀ ਦੇ ਘੜ ਘੜ ਲਾਈ ਹੋਵੇ ਜਿਵੇਂ ਘਿਓ ਤੋਰੀ ਨੂੰ ਸਪਰਿੰਗ ਜੇ ਲੱਗੇ ਹੁੰਦੇ ਦਾਲੇ ਦਾਲੇ ਇਦਾਂ, ਬਹੁਤ ਸੋਹਣੀ ਹੈ।
ਹਾਂ,
ਤੇ ਭਾਜੀ ਫਿਰ ਇਹਦਾ ਕੀ ਲੈ ਤੇ ਕਰ ਦੇਣਾ ਜੀ?
ਇਹਦਾ ਲੈਣ ਦੇਣ ਵੀਰ ਜੀ ਮੁੱਲ ਨੱਬੇ ਹਜ਼ਾਰ, ਐਂਡ ਜਿਹੜੀ ਆਪਾਂ ਐਂਡ ਦੇ ਹੀ ਦੇਣੀ ਆ ਉਹ ਪਚਾਸੀ ਹਜ਼ਾਰ ਦੀ ਦੇਵਾਂਗੇ, ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਪਚਾਸੀ ਦੀ। ਠੀਕ ਹੈ ਜੀ, ਬਿਲਕੁਲ ਸਹੀ ਆ।
ਹਾਂਜੀ ਬਿਲਕੁਲ, ਜਿਹੜੀ ਜੇ ਆਪਾਂ ਦੇ ਹੀ ਦੇਣੀ।
ਹਾਂ ਨਹੀਂ ਮੈਂ ਚੰਗੀ ਆ, ਸੂਆ ਵੀ ਤੀਜਾ ਹੀ ਆ, ਤੀਜਾ ਮੰਨ ਲਗੇ ਇਹਨੂੰ ਵੀ
ਹਾਂਜੀ, ਬਾਕੀ ਦੁੱਧ ਗਿਆਰਾਂ ਬਾਰਾਂ ਕਿੱਲੋ ਵੀ ਦੇ ਜੂਗੀ। ਆ ਤੀਜਾ ਨਹੀਂ, ਘਰ ਵਾਲਿਆਂ ਤੀਜਾ ਹੀ ਆਖਿਆ ਉਹਨਾਂ, ਗਰੰਟੀ ਦਾ ਸਾਡਾ ਤੀਜਾ ਸੂਆ, ਸਿਰਫ ਸੰਭੀ ਨਹੀਂ ਥੋੜੀ ਲਿੱਸੀ ਹੈ।
ਨਹੀਂ ਹੋਊ ਤੀਜਾ। ਹਾਂ, ਇਹ ਵੈੜ ਆ ਗਈ ਕਿੰਨਵਾਂ ਸੂਆ?
ਹਾਂਜੀ, ਵੈੜ ਇਹ ਤੀਜਾ ਸੂਆ, ਇਹ ਬੌਲਾ ਇਸ ਟਾਈਮ ਗਿਆਰਾਂ ਤੋਂ ਬਾਰਾਂ ਕਿੱਲੋ ਹੋਊਗਾ।
ਤੀਜਾ। ਬੌਲਾ ਕਿੰਨਾ? ਤੇ ਰਾਤ ਦੀ ਸੂਈ, ਮਗਰ ਕੀ ਵੱਛੀ?
ਇਹ ਰਾਤੀ ਸੂਈ, ਰਾਤੀ ਚੋਈ ਆ, ਦਿਨੇ ਮਗਰ ਵੱਛੀ ਆ, ਉਹ ਬੈਠੀ ਅੰਦਰ, ਉਹ ਇੱਥੇ ਕੱਢ ਲੈ।
ਵੱਛਾ ਵੱਛ ਵੱਛੀ ਆ।
ਹਾਂਜੀ, ਮਗਰ ਵੱਛੀ ਡੱਬੀ।
ਚੱਲ ਵੱਛੀ ਦੇ ਵੀ ਦਰਸ਼ਨ ਕਰਾਉਣੇ ਆਪਾਂ, ਇੱਕ ਵਾਰ ਇਹਨੂੰ ਤੋੜ ਕੇ ਵਿਖਾਈਏ।
ਹਾਂਜੀ, ਹੋਰ
ਤੇ ਥਣ ਥੁਣ ਪ੍ਰੋਪਰ ਸਾਰੇ ਹੱਥ 'ਚ ਵਧੀਆ ਆਉਂਦੇ ਆ।
ਮੈਂ ਵਧੀਆ ਹੱਥ ਚ ਆਉਂਦੇ ਜੇ, ਮਾੜੀ ਜੀ ਨਾ ਭਾਲੇ ਆ ਥੋੜੀ ਜੀ, ਭਾਲ ਕਰਕੇ ਆ
ਭਾਲ ਹੈਗੀ ਮਾੜੀ ਜਿਹੀ ਨਾ, ਭਾਲ ਹੈਗੀ ਆ। ਦੁੱਧ ਅਠਾਰਾਂ ਵੀਹ ਕਿਲੋ ਪਾ ਦੂ?
ਸਤਾਰਾਂ ਅਠਾਰਾਂ ਕਿੱਲੋ ਤੇ ਵੀਹ ਕਿੱਲੋ ਬੜੇ ਆਰਾਮ ਨਾਲ ਦੁੱਧ ਦਊ।
ਨਹੀਂ ਪਾ ਦੇਣਾ। ਥਣ ਚੱਡਾ ਚੰਗਾ, ਉੱਤੋਂ ਥੋੜੀ ਜਿਹੀ ਰੁੱਖੀ ਆ।
ਹਾਂ, ਚਵਾਈ ਬਹੁਤ ਜ਼ਿਆਦਾ ਚੰਗੀ ਹੈ।
ਹਾਂ ਨਹੀਂ ਚੰਗੀ ਆ। ਲਓ ਭਾਈ ਦੋਸਤੋ, ਕਰ ਲਓ ਚੈੱਕ, ਬਾਈ ਸ਼ਮਸ਼ੇਰ ਸਿੰਘ ਜੀ ਲੈ ਆਏ ਨੇ ਅਠਾਰਾਂ ਕਿਲੋ ਵਾਲੀ ਵੈੜ ਤੇ ਸੋਹਣੀ। ਇੱਕ ਰਾ ਡੱਕਿਓ ਜੀ, ਇੱਕ ਇੱਕ ਰਾ ਥਣ ਥੁਣ ਨਾ ਭੈਣ ਭਰਾਵਾਂ ਨੂੰ ਨੇੜ ਤੋਂ ਚੈੱਕ ਕਰਾ ਦਈਏ। ਭਲਾ ਭੁਲਾ ਪਈਆਂ ਕਰਕੇ ਥੋੜਾ ਜਿਹਾ ਨਾ ਥਣ ਬਹੁਤ ਸੋਹਣਾ ਆ।
ਆ ਕੱਲ ਤਾਜੀ ਤੇ ਸੂਈ ਹੈ ਜੀ,
ਨਹੀਂ ਥਣ ਬਹੁਤ ਸੋਹਣਾ ਲੱਗਾ,
ਚੋਣ ਬਹੁਤ ਚੰਗੀ ਨਿਕਲੀ,
ਚੋਣ ਤੇ ਚੰਗੀ, ਥਣ ਚੰਗਾ, ਬਾਕੀ ਭਲਾ ਭੁਲਾ ਥੋੜਾ ਜਿਹਾ ਨਾ।
ਭਾਲ ਆ ਥੋੜੀ ਜੀ, ਰਾਤੀ ਸੂਈ ਕੱਲ
ਰਾਤੀ ਸੂਈ ਏ, ਹੁਣ ਬੌਲਾ ਹੋਊ ਬਾਰਾਂ ਕਿਲੋ।
ਆ, ਗਿਆਰਾਂ ਬਾਰਾਂ ਕਿੱਲੋ ਬੋਲਾ ਹੈਗਾ ਬੜੇ ਆਰਾਮ।
ਅੱਛਾ, ਗਿਆਰਾਂ ਬਾਰਾਂ ਕਿਲੋ ਹੈਗਾ।
ਹਾਂ,
ਲਓ ਜੀ, ਹਾਈਟ ਹੂਟ ਚੰਗੀ ਵੱਡੀ ਆ।
ਹਾਂ, ਵੱਡੀ ਹੈ ਗਾਂ, ਵੱਡੀਆਂ ਹੀ ਆਉਂਦੀ।
ਹਾਂਜੀ ਭਾਜੀ, ਇਹਦਾ ਫਿਰ ਕੀ ਲੈ ਦੇ ਕਰ ਦੇਣਾ?
ਦੁੱਧ ਵੀਹ ਅਠਾਰਾਂ ਤੋਂ ਵੀਹ। ਮੁੱਲ ਤਾਂ ਕਰਦੇ ਇਹਦਾ ਪਚਵੰਜਾ ਹਜ਼ਾਰ, ਇਹ ਐਂਡ ਜਿਹੜੀ ਆਪਾਂ ਦੇਣ ਲੈਣ ਆ ਨਾ, ਪੰਜਾਹ ਹਜ਼ਾਰ ਦੀ ਦੇ ਦਾਂਗੇ, ਪੂਰੇ ਪੰਜਾਹ ਦੀ, ਇਹ ਤੋਂ ਘੱਟ।
ਹਾਂਜੀ, ਪੂਰੇ ਪੰਜਾਹ ਦੀ। ਤੇ ਕਨੈਕਟ ਨੰਬਰ ਦੇ ਦੇ ਦਈਏ ਕਰਾਂ।
ਹਾਂਜੀ, ਕਨੈਕਟ ਨੰਬਰ ਮੇਰਾ ਹੈਗਾ ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਹੂੰ ਹਾਂ। ਲਓ ਭਾਈ ਦੋਸਤੋ, ਤਿੰਨ ਪਸ਼ੂ ਬਾਈ ਦੇ ਕੋਲ ਬਿਲਕੁਲ ਜਾਇਜ਼ ਕੀਮਤ ਦੇ ਵਿੱਚ ਵਿਖਾਏ ਗਏ ਆ। ਗਾਂ ਵੀ ਬਿਲਕੁਲ ਤਾਜ਼ੀ ਆ ਤੇ ਮੱਝਾਂ ਵੀ ਚੰਗੀਆਂ ਸੋਹਣੀਆਂ ਵੱਡੀਆਂ ਫੁੱਲ ਆ। ਮੈਂ ਜਿਹੜੀ ਕਾਲੀ ਉਹ ਤੇ ਫੁੱਲ ਵੱਡੀ ਆ ਤੇ ਨੀਲੀ ਵੀ ਮੈਂ ਚੰਗੀ ਆ। ਆਪਣੀ ਨਰਖ ਪਰ ਕਰਕੇ ਚੋ ਕੇ ਲੈ ਕੇ ਜਾਇਓ ਤੇ ਤੁਹਾਨੂੰ ਵੱਛੀ ਦੇ ਵੀ ਦਰਸ਼ਨ ਜੋ ਕਰਵਾ ਦਿੰਦੇ ਆ। ਵੱਛੀ ਡੱਬੀ ਆ।